ਐ ਮਿੱਤਰੋ, ਬਲੈਤੀ ਦੀ ਗੱਡੀ ਲੱਭ ਲਈ, ਬਲੈਤੀ ਦੀ ਗੱਡੀ, ਜਾਨੀ ਕਿ ਘਰੇ ਖੜੀ ਹੋਈ ਗੱਡੀ ਲੱਭ ਕੇ ਲਿਆਂਦੀ ਐ। ਸੱਜਣ ਨੇ ਨਵੀਂ ਕਢਵਾਈ ਤੀ, ਬਾਹਰ ਚਲਾ ਗਿਆ। ਬੰਪਰ ਤੋਂ ਲੈ ਕੇ ਨਾ ਬੰਪਰ ਤੱਕ ਓਰੀਜਨਲ ਹੈ। ਧਰਮੇ, ਪਹਿਲਾਂ ਤਾਂ ਟਾਇਰ ਚੈੱਕ ਕਰਵਾ, ਜਮਾਂ ਹੀ ਨਵੇਂ ਟਾਇਰ, ਸੀਐਟ ਦੇ ਚਾਰੇ ਟਾਇਰ ਨਵੇਂ। ਉਹ ਤੋਂ ਬਾਅਦ ਇੱਥੋਂ ਲੱਗ ਜਾ, ਕਿਸੇ ਪਾਸੇ ਸਕ੍ਰੈਚ ਹੋਇਆ ਤਾਂ ਦੱਸੀ। ਪੰਜਾਬ ਦਾ ਨੰਬਰ ਆ, ਫਸਟ ਓਨਰ ਦੀ ਗੱਡੀ ਹੈ। ਚਾਰੇ ਪਾਸੇ ਗੇੜਾ ਦੇ ਕੇ ਆ। ਹੁਣ ਤੱਕ ਸੱਤਰ ਹਜ਼ਾਰ ਚੱਲੀ ਆ, ਓਰੀਜਨਲ ਸੱਤਰ ਹਜ਼ਾਰ।
ਕਿਤੋਂ ਪੇਂਟ ਵੀ ਹੈ ਨਹੀਂ ਜੀ।
ਆ ਟਾਕੀ ਖੋਲ ਕੇ ਨਾ ਬਾਈ ਵਿੱਚੋਂ ਚੈੱਕ ਕਰਵਾ ਦੇ ਕਰਾਂ। ਤਿੰਨ ਸਵਾ ਤਿੰਨ ਲੱਖ ਦਾ ਤਾਂ ਗੱਡੀ ਤੇ ਲੋਨ ਵੀ ਹੋ ਜੂ, ਪਰ ਡਿਮਾਂਡ ਗੱਡੀ ਦੀ ਸੱਤ ਲੱਖ ਰੁਪਏ ਰੱਖੀ ਹੋਈ ਹੈ। ਬੜੇ ਪਿੰਡ ਦੇ ਵਿੱਚ ਖੜੀ ਹੈ। ਇਹ ਬੜਾ ਪਿੰਡ ਫਿਲੌਰ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ, ਗਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ। ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਖੜੀ ਹੈ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਗੱਡੀ ਦੇ ਮਾਲਕ ਬਣਨਾ ਹੈ, ਸੰਪਰਕ ਕਰੋ ਫਟਾਫਟ। ਭਾਜੀ, ਸੱਤ ਲੱਖ ਦੀ ਆਪਾਂ ਦੇਣੀ ਹੈ, ਸਵਾ ਤਿੰਨ ਲੱਖ ਦਾ ਲੋਨ
ਦੇਣੀ ਜੀ, ਦਸ ਹਜ਼ਾਰ ਤੁਹਾਡਾ ਮਾਣ ਵੱਖਰਾ ਆ।
ਹਾਂ, ਜਿਹੜਾ ਠੀਕ ਹੈ ਜੀ।
ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ ਜੀ। ਪਰ ਇਦਾਂ ਦੀ ਕਾਰ ਆਪਾਂ ਵੇਚੀ ਨਹੀਂ ਅਜੇ ਤੱਕ। ਉਹ ਵੇਚੀ ਸੀ ਸਤਾਨਵੇਂ ਸਤਾਨਵੇਂ, ਉਸ ਤੋਂ ਬਾਅਦ ਇਹ ਆਈ ਹੈ।
ਆਉਣੀ ਵੀ ਨਹੀਂ ਇਹਦੇ ਨਾਲ ਦੀ। ਇਹ ਵੀ ਇਹ ਵੀ ਵਾਅਦਾ ਲੱਗਦਾ ਸਾਨੂੰ ਵੀ ਆਉਣੀ ਵੀ ਨਹੀਂ ਇਹਦੇ ਨਾਲ ਦੀ, ਕਿਉਂਕਿ ਇਦਾਂ ਦੀ ਗੱਡੀਆਂ ਬਾਹਲੀਆਂ ਘੱਟ ਮਿਲਦੀਆਂ ਹੁੰਦੀਆਂ ਨੇ।
ਹਾਂਜੀ।
ਜੇ ਕਿਸੇ ਸੱਜਣ ਨੇ ਇਹ ਗੱਡੀ ਦੇ ਮਾਲਕ ਬਣਨਾ, ਫਟਾਫਟ ਨੰਬਰ ਡਾਇਲ ਕਰ ਲਓ, ਕੈਪਸ਼ਨ 'ਚ ਲਿਖਿਆ ਪਿਆ।